ਕਹਿੰਦੇ ਹੈ, ਕਿਸੇ ਨੂੰ ਦੁੱਖ ਨਹੀਂ ਹੋਊਗਾ, ਕਿਸੇ ਨੂੰ ਤਕਲੀਫ ਨਹੀਂ ਹੋਊਗੀ, ਸਾਰਿਆਂ ਦੀ ਚੜ੍ਹਦੀ ਕਲਾ ਹੋਊਗੀ। ਇਹਦਾ ਮੈਂ ਤੁਹਾਨੂੰ ਪੂਰਾ ਵਿਸ਼ਵਾਸ ਦਿੰਦਾ। ਮਹਾਰਾਜ ਨੇ, ਦਸਾਂ ਮਹਾਰਾਜ ਨੇ ਸਾਡੇ ਦਰਵਾਜ਼ੇ ਖੋਲ ਦਿੱਤੇ ਹੈ, ਪਰ ਅਸੀਂ ਅਜੇ ਗੱਲ ਹੀ ਨਹੀਂ ਕਰ ਸਕਦੇ। ਖਾਲਿਸਤਾਨ ਦੀ ਗੱਲ ਕਰਨੀ ਕੋਈ ਗੈਰ ਕਾਨੂੰਨੀ ਨਹੀਂ ਹੈ। ਗੈਰ ਕਾਨੂੰਨੀ ਹੁੰਦੀ ਹੈ ਜਿੱਥੇ ਆਪਾਂ ਕਹੀਏ ਅਸੀਂ ਮਾਰ ਦਾਂਗੇ, ਲੁੱਟ ਲਾਂਗੇ, ਖੋਹ ਲਾਂਗੇ, ਉਹਦੇ ਨਾਲ ਕਾਨੂੰਨ ਟੁੱਟਦਾ। ਜੇ ਖਾਲਿਸਤਾਨ ਵੀ ਜਦੋਂ ਬਣ ਗਿਆ ਤੇ ਆਪਾਂ ਕਹਾਂਗੇ ਮਾਰ ਦਿਆਂਗੇ, ਲੁੱਟ ਲਾਂਗੇ, ਖਾ ਲਾਂਗੇ, ਤਾਂ ਕਾਨੂੰਨ ਸਾਡੇ ਉੱਤੇ ਲੱਗੂਗਾ। ਸੋ ਤੁਹਾਨੂੰ ਕੋਈ ਤਕਲੀਫ ਨਹੀਂ ਹੈ ਕਿ ਖਾਲਿਸਤਾਨ ਦੀ ਗੱਲ ਕਥਾ ਦੇ ਵਿੱਚ ਕਰੋ, ਬੈਠ ਕੇ ਕਰੋ। ਜਿੱਥੇ ਤੁਸੀਂ ਤਾਸ਼ ਖੇਡਦੇ ਹੋ ਉੱਥੇ ਸ਼ਰਤ ਵੀ ਲਾ ਲਓ ਤਾਸ਼ ਦੇ ਪੱਤੇ ਦੀ, ਪਰ ਖਾਲਿਸਤਾਨ ਦੀ ਗੱਲ ਕਰੋ। ਹੁਣ ਜਿੰਨਾ ਚਿਰ ਆਪਾਂ ਅੱਗੇ ਕਦਮ ਨਹੀਂ ਵਧਾਉਂਦੇ ਤਾਂ ਉਮਰਾਂ ਸਾਡੀਆਂ ਜਾ ਰਹੀਆਂ। ਹੁਣ ਅਸੀਂ ਆਸ ਕਰਦੇ ਹਾਂ ਕਿ ਅੱਜ ਦੇ ਦਿਹਾੜੇ ਦੇ ਉੱਤੇ ਜੋ ਦਸਵੇਂ ਪਾਤਸ਼ਾਹ ਨੇ ਕਿਹਾ, ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ, ਫੇਰ ਕਹਿੰਦੇ ਆ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਨਿਜ ਬਲ ਨੂੰ ਤਕੜਾ ਕਰੋ, ਆਪਣੇ ਅੰਦਰ ਦਿਲ ਨੂੰ ਤਕੜਾ ਕਰੋ। ਸੋ ਅੱਜ ਇੱਥੇ ਬਹੁਤ ਵੱਡੀਆਂ ਹਸਤੀਆਂ ਆਈਆਂ। ਬੀਬੀ ਅੰਮ੍ਰਿਤ ਕੌਰ, ਜਿਹੜੇ ਸ਼ਹੀਦ ਆਜ਼ਮ ਭਾਈ ਬੇਅੰਤ ਸਿੰਘ ਦੇ ਪੁੱਤਰੀ ਨੇ, ਉਹਨਾਂ ਨੂੰ ਇਸ ਸਟੇਜ ਵੱਲੋਂ ਸਰੋਪਾ ਦਿੱਤਾ ਜਾਂਦਾ ਹੈ।
ਪ੍ਰਬੰਧ ਵੱਲੋਂ ਨਿਸ਼ਾਨ ਸਿੰਘ ਜੀ ਦੇ ਸਮੁੱਚੇ ਜਥੇ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਭਾਈ ਕਬੀਰ ਫਤਿਹ ਗੁਰ ਦਾ ਪਾਤਸ਼ਾਹ ਹੈ।
ਫੇਰ ਸਰਦਾਰ ਸ਼ਮਸ਼ੇਰ ਸਿੰਘ, ਜਿਹੜੀ ਸਿੱਖ ਕੌਮ ਦੀ ਸੇਵਾ ਕੀਤੀ ਹੈ, ਛੱਬੀ ਸਾਲ ਜੇਲ੍ਹ ਕੱਟ ਕੇ ਆਏ ਹੈ, ਹੱਥ ਜੋੜ ਕੇ ਇਹਨਾਂ ਨੂੰ ਬੋਲੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਹੁਣ ਆਪਾਂ ਸਮਾਪਤ ਕਰਦੇ ਹਾਂ, ਵਿਸਾਖੀ ਤੇ ਮਿਲਾਂਗੇ। ਉੱਥੋਂ ਪਹੁੰਚ ਕੇ ਮੈਨੂੰ ਆਵਾਜ਼ ਆਉਣੀ ਚਾਹੀਦੀ ਹੈ ਕਿ ਤੁਸੀਂ ਸਾਰੇ ਖਾਲਿਸਤਾਨ ਅਮਨ ਪਸੰਦ ਤਰੀਕੇ ਦੇ ਨਾਲ ਹਾਸਲ ਕਰਨ ਦੀ ਗੱਲ ਨੂੰ ਵਧਾ ਦਿੱਤਾ। ਮੈਂ ਇਸ ਸਟੇਜ ਦੇ ਉੱਤੇ ਜਿਨ੍ਹਾਂ ਨੇ ਚਲਾਈ ਹੈ, ਉਹਨਾਂ ਦਾ ਬਹੁਤ ਸ਼ੁਕਰੀਆ।